ਤੇ ਹੁਣ ਬੈਠੇ ਆ, ਇੱਕ ਪਾਰਸਲ ਆਇਆ ਭਾਈ ਸਾਨੂੰ।
ਕਿਹੜਾ ਕੋਈ ਮਰ ਗਿਆ ਸੀ, ਅਸੀਂ ਹੱਸ ਨਹੀਂ ਸਕਦੇ। ਇਹ ਗੱਲ ਬਹੁਤ ਗਲਤ ਕਹੀ ਹੈ। ਜਿਨ੍ਹਾਂ ਨੂੰ ਸਮਝ ਆ, ਜਿਨ੍ਹਾਂ ਨੇ ਵੀਡੀਓ ਦੇਖੀ ਆ, ਉਹਨਾਂ ਨੂੰ ਪਤਾ ਕਿੱਡੀ ਵੱਡੀ ਗੱਲ ਕਹੀ ਹੈ ਵੀ ਅਸੀਂ ਕਿਹੜਾ ਉੱਥੇ ਮਰ ਗਿਆਂ ਤੇ ਗਏ ਸੀ, ਅਸੀਂ ਕਿਹੜਾ ਉੱਥੇ ਮਰਗ ਤੇ ਗਏ ਸੀ। ਇਹ ਗੱਲ ਮੈਨੂੰ ਨਹੀਂ ਚੰਗੀ ਲੱਗੀ। ਸੋ ਅਸੀਂ ਤੇ
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Roaster's World ਦੇ ਵਿੱਚ। ਤੇ ਹਾਂਜੀ, ਅੱਜ ਆਪਾਂ ਫੇਰ ਲੈ ਕੇ ਆਏ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸਵੇਰੇ ਮੀਂਹ ਪਿਆ, ਮਾੜਾ ਮੋਟਾ ਜਿਹਾ ਮੌਸਮ ਠੰਡਾ ਹੋਇਆ, ਠੀਕ ਆ, ਤੇ ਠੀਕ ਆ, ਬਚਾਅ ਪਿਆ, ਮਤਲਬ ਧਰਤੀ ਗਿੱਲੀ ਜਿਹੀ ਹੋ ਗਈ ਜਿੱਦਾਂ ਆਪਾਂ ਕਹਿ ਦਈਏ, ਪਰ ਗਰਮੀ ਫੇਰ ਉਨੀ ਦੀ ਉਨੀ ਉਹ ਆ।
ਚਾਚਾ ਲਾ ਕੇ ਜਾਈ।
ਤੇ
ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਧਰਤੀ ਗਿੱਲੀ ਹੋਈ ਹੈ, ਮੀਂਹ ਪੈ ਗਿਆ ਵੀ, ਪਰ ਗਰਮੀ ਫੇਰ ਓਨੀ ਦੀ ਓਨੀ ਹੈ? ਮਤਲਬ ਕਿ ਮੀਂਹ ਨੂੰ ਖੁੱਲ੍ਹ ਕੇ ਪੈਣਾ ਚਾਹੀਦਾ ਸੀਗਾ। ਤੁਹਾਡੇ ਹਿਸਾਬ ਨਾਲ ਗਰਮੀ ਹੈ ਤਾਂ ਪੂਰਾ ਖੁੱਲ੍ਹ ਕੇ ਮੀਂਹ ਪਵੇ ਤੇ ਮੌਸਮ ਠੰਡਾ ਹੋ ਜਾਵੇ। ਜਿੰਨਾ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਉਹ ਤੁਹਾਡੇ ਲਈ ਥੋੜ੍ਹਾ ਨਹੀਂ ਗਾ ਵੀ ਤੁਸੀਂ ਚਾਹੁੰਦੇ ਮੀਂਹ ਹੋਰ ਪਵੇ ਤੇ ਕਿ ਜਿਹੜੇ ਕਿਸਾਨਾਂ ਦੀਆਂ ਫਸਲਾਂ ਬਚ ਗਈਆਂ ਤੇ ਉਹਨਾਂ ਦੀਆਂ ਵੀ ਬਰਬਾਦ ਹੋ ਜਾਣ। ਉਹ ਤੁਸੀਂ ਜਦੋਂ ਵਲੌਗ ਸ਼ੁਰੂ ਕਰਦੇ ਆ, ਤੰਦਰੁਸਤ ਰਹੋ ਤੁਸੀਂ, ਸੁੱਖ ਸ਼ਾਂਤੀ ਰਵੇ, ਤੁਹਾਡੀ ਕਮਾਈ ਦੇ ਵਿੱਚ ਬਰਕਤ ਹੋਵੇ, ਇੱਦਾਂ ਬੋਲਦੇ ਅਰਦਾਸਾਂ ਕਰਦੇ ਆ। ਤੇ ਹੁਣ ਤੁਸੀਂ ਕਹਿੰਦੇ ਗਰਮੀ ਬਹੁਤ ਤੇ ਮੀਂਹ ਪੂਰਾ ਖੁੱਲ੍ਹ ਕੇ ਪਵੇ। ਹਜੇ ਤਾਂ ਕਹਿੰਦੇ ਖਤਰਾ ਹੋਰ ਵਾ, ਪਿੱਛੇ ਫਿਰ ਹਿਮਾਚਲ ਪ੍ਰਦੇਸ਼ 'ਚ ਬ- ਬੱਦਲ ਫਟੀ ਜਾਂਦੇ, ਪਤਾ ਕੋਈ ਨਹੀਂ, ਕਹਿੰਦੇ ਪਾਣੀ ਫੇਰ ਆ ਸਕਦਾ ਵਾ ਇੱਧਰ। ਤੇ ਤੁਸੀਂ ਹਜੇ ਕਹੀ ਜਾਂਦੇ ਮੀਂਹ ਥੋੜ੍ਹਾ ਪਾਇਆ ਰੱਬ ਨੇ, ਗਰਮੀ ਹੈਗੀ, ਮੀਂਹ ਮੌਸਮ ਠੰਡਾ ਨਹੀਂ ਕੀਤਾ ਹੈਗਾ।
ਅੱਜ ਬੈਠੇ ਆ।
ਅੱਗੇ ਕਿਹੜਾ ਤੁਸੀਂ ਖੜ੍ਹ ਕੇ ਵਲੌਗ ਬਣਾਉਂਦੇ ਆ, ਬੈਠ ਕੇ ਹੀ ਵਲੌਗ ਬਣਾਉਂਦੇ ਆ। ਤੁਹਾਡੇ ਸਾਰੇ ਵਲੌਗ ਹੀ ਬੈਠ ਕੇ ਹੁੰਦੇ ਆ, ਕਦੇ ਸੋਫਿਆਂ 'ਤੇ ਬਹਿ ਕੇ, ਕਦੇ ਵਿਹੜੇ 'ਚ ਮੰਜੇ ਡਾਹ ਲਏ ਤਿੰਨ ਚਾਰ ਤੇ ਉਹ 'ਤੇ ਖਿੱਲਰ ਕੇ ਬਹਿ ਗਏ। ਆਖੇ ਅੱਜ ਅਸੀਂ ਬੈਠੇ ਹਾਂ, ਇਹਦੇ 'ਚ ਕੋਈ ਨਵੀਂ ਗੱਲ ਆ?
ਹਲੇ ਸਬਜ਼ੀ ਨੂੰ ਤੜਕਾ ਲਾਉਣ ਨੂੰ ਪਿਆ, ਲਾਉਂਦੀ ਤੀ, ਸਰਦਾਰ ਜੀ ਕਹਿੰਦੇ ਬਲੌਗ ਬਣਾ ਲਓ ਆ ਕੇ। ਸਾਰੇ ਕੰਮ ਜ਼ਰੂਰੀ ਆ ਭਾਈ, ਕਰਨੇ ਪੈਂਦੇ ਆ, ਕੀ ਕਰੀਏ। ਇਹਨਾਂ ਨੇ ਆਪਣਾ ਕੰਮ ਤਾਂ ਨਿਬੇੜਤਾ, ਮੈਂ ਸਮੂਸਾਂ ਦਾ ਆਪਣੀਆਂ ਚੋਲੀਆਂ ਆਪਣੇ ਟਾਈਮ ਨਾਲ ਫ੍ਰੀ ਹੋ ਗਏ।
ਆਖੇ ਵਲੌਗ ਬਣਾ ਲਓ, ਦਾਲ ਸਬਜ਼ੀ ਬਾਅਦ 'ਚ ਬਣ ਜੂਗੀ, ਤੁਹਾਡੇ ਲਈ ਵਲੌਗ ਹੀ ਜ਼ਰੂਰੀ ਆ, ਦਾਲ ਸਬਜ਼ੀ ਦਾ ਕੀ ਹੈ? ਜੇ ਵਲੌਗ ਦੇ ਚੱਕਰ 'ਚ ਤੁਸੀਂ ਇੱਕ ਮਹੀਨਾ ਪੂਰਾ ਇੱਕ ਮਹੀਨਾ ਭੁੱਖੇ ਪਿਆਸੇ ਰਹਿ ਲਓਗੇ ਨਾ, ਤੁਹਾਨੂੰ ਕੋਈ ਫਰਕ ਨਹੀਂ ਪੈਣਾ। ਪਰ ਜੇ ਤੁਹਾਡਾ ਇੱਕ ਦਿਨ ਵਲੌਗ ਨਾ ਪਿਆ, ਤੁਹਾਡਾ ਇੱਕ ਦਿਨ ਨਾਗਾ ਪੈ ਗਿਆ, ਪੈ ਕੀ ਗਿਆ, ਜੇ ਤੁਸੀਂ ਇਸ ਬਾਰੇ ਸੋਚ ਵੀ ਲਓ ਨਾ ਤਾਂ ਪਤਾ ਨਹੀਂ ਤੁਹਾਡੇ ਕੀ ਹਾਲ ਹੁੰਦੇ ਹੋਣਗੇ ਵੀ ਹਾਏ ਅੱਜ ਨਹੀਂ ਨਹੀਂ ਨਾਗਾ ਨਹੀਂ ਪੈਣਾ ਚਾਹੀਦਾ, ਕੁਛ ਵੀ ਹੋ ਜੇ। ਵੀ ਵਲੌਗ ਬਣਾਉਣੇ ਜ਼ਰੂਰੀ ਆ ਸਾਡੇ ਲਈ, ਲੋਕਾਂ ਨੂੰ ਇਕੱਲੀ ਇਕੱਲੀ ਗੱਲ ਦੱਸਣੀ ਜ਼ਰੂਰੀ ਆ, ਹੈਂ। ਵਲੌਗ ਦੇ ਸਾਹਮਣੇ ਜਨਾਨੀਆਂ ਨੂੰ ਬਿਠਾ ਕੇ ਉਹਨਾਂ ਦਾ ਅੱਗਾ ਪਿੱਛਾ ਦਿਖਾਉਣਾ ਉਹ ਜ਼ਰੂਰੀ ਆ, ਪਰ ਦਾਲ ਸਬਜ਼ੀ ਘਰ ਦੇ ਕੰਮ ਕੋਈ ਜ਼ਰੂਰੀ ਨਹੀਂ ਗੇ।
ਤੇ ਹੁਣ ਬੈਠੇ ਆ, ਇੱਕ ਪਾਰਸਲ ਆਇਆ ਭਾਈ ਸਾਨੂੰ।
ਚੱਟ ਲਓ ਫਿਰ ਇਹਨੂੰ, ਆਇਆ ਪਾਰਸਲ ਤੁਹਾਨੂੰ ਇੱਕ। ਪਤਾ ਨਹੀਂ ਕਿਹੜੇ ਪਾਗਲ ਲੋਕ ਆ ਜਿਹੜੇ ਇਹਨਾਂ ਵਿਹਲੇ ਬੈਠਿਆਂ ਨੂੰ ਗਿਫਟ ਭੇਜੀ ਜਾਂਦੇ ਆ। ਵੀ ਜੇ ਤੁਸੀਂ ਇੰਨਾ ਹੀ ਤੁਹਾਡੇ ਕੋਲ ਪੈਸਾ ਹੈਗਾ, ਇੰਨਾ ਹੀ ਫਾਲਤੂ ਪੈਸਾ, ਤੁਸੀਂ ਗਰੀਬ ਦੀ ਹੈਲਪ ਕਰ ਦਿਓ, ਕਿਉਂ ਇਹਨਾਂ ਨੂੰ ਗਿਫਟ ਭੇਜੀ ਜਾਂਦੇ ਆ?
ਜੇ ਤੁਹਾਨੂੰ ਨਹੀਂ ਪਤਾ ਵੀ ਕਿਹੜੇ ਬੰਦੇ ਨੂੰ ਹੈਲਪ ਦੀ ਲੋੜ ਆ, ਬਹੁਤ ਸਾਰੀਆਂ ਸੰਸਥਾਵਾਂ ਬਣੀਆਂ ਹੋਈਆਂ, ਚੈਰੀਟੇਬਲ ਆ, ਬਹੁਤ ਸਾਰੇ ਇਹ ਬਣੇ ਹੋਏ ਆ, ਉਹਨਾਂ ਨੂੰ ਤੁਸੀਂ ਕਹਿ ਦਿਓ, ਉਹਨਾਂ ਨੂੰ ਪੈਸੇ ਫੜਾ ਦਿਓ ਵੀ ਹਾਂ ਭਾਈ, ਕਿਸੇ ਕਿਸੇ ਦੀ ਹੈਲਪ ਕਰਨਾ ਚਾਹੁੰਦੇ ਹਾਂ, ਸਾਨੂੰ ਨਹੀਂ ਪਤਾ ਵੀ ਅਸੀਂ ਕਿਹਦੀ ਹੈਲਪ ਕਰੀਏ, ਬਹੁਤ ਲੋੜਵੰਦ ਹੈ, ਤੁਸੀਂ ਆਪਦੇ ਹਿਸਾਬ ਨਾਲ ਹੈਲਪ ਕਰ ਦਿਓ, ਸਾਡੇ ਕੋਲ ਇੰਨਾ ਪੈਸਾ ਹੈਗਾ, ਅਸੀਂ ਇੰਨਾ ਦੇ ਸਕਦੇ ਹਾਂ। ਅਤੇ ਜ਼ਰੂਰੀ ਤਾਂ ਨਹੀਂ ਗਾ ਵੀ ਤੁਸੀਂ ਇਹਨਾਂ ਨੂੰ ਗਿਫਟ ਭੇਜਣੇ ਆ। ਆਖੇ ਇੰਗਲੈਂਡ ਤੋਂ ਗਿਫਟ ਆਇਆ। ਜੇ ਇੰਗਲੈਂਡ 'ਚ ਸੌ ਡਾਲਰ ਦਾ ਵੀ ਹੋਊਗਾ ਨਾ, ਸੌ ਪਾਉਂਡ ਦਾ ਵੀ ਗਿਫਟ ਹੋਊਗਾ, ਉੱਧਰੋਂ ਭੇਜਿਆ ਹੋਊਗਾ ਕਿਸੇ ਨੇ, ਫਿਰ ਜਿਹੜਾ ਇੱਧਰ ਗਿਫਟ ਭੇਜਿਆ ਇੰਗਲੈਂਡ ਤੋਂ, ਉਹਦੇ 'ਤੇ ਵੀ ਪੈਸੇ ਲੱਗਣਗੇ, ਉਹ ਕਿਹੜਾ ਫਰੀ 'ਚ ਆ ਜਾਊਗਾ? ਜੇ ਓਨੇ ਪੈਸਿਆਂ ਦੀ ਕਿਸੇ ਦੀ ਹੈਲਪ ਕੀਤੀ ਹੁੰਦੀ, ਕਿਸੇ ਬਿਮਾਰ ਦਾ ਇਲਾਜ ਹੋ ਜਾਣਾ ਸੀ, ਜਿੰਨਾ ਘਰੇ ਸੌਦਾ ਪੱਤਾ ਨਹੀਂ ਉਹਨਾਂ ਘਰੇ ਰਾਸ਼ਨ ਆ ਜਾਣਾ ਸੀ ਦੋ ਤਿੰਨ ਮਹੀਨਿਆਂ ਦਾ, ਬਹੁਤ ਹੈਲਪ ਹੋ ਜਾਣੀ ਸੀਗੀ। ਕਿਉਂ ਇਹਨਾਂ ਡੰਗਰਾਂ ਨੂੰ ਐਵੇਂ ਪੈਸੇ ਫੂਕੀ ਜਾਂਦੇ ਇਹਨਾਂ 'ਤੇ ਤੁਸੀਂ, ਫਿਰ ਭੇਜੀ ਜਾਂਦੇ ਗਿਫਟ? ਚੱਜ ਦੇ ਜਿੱਥੇ ਲਾਉਣੇ ਆ ਪੈਸੇ ਉੱਥੇ ਨਾ ਲਾਇਓ, ਇੰਨਾ ਫਾਲਤੂ ਪੈਸਾ ਨਾ ਕਿਸੇ ਦੀ ਹੈਲਪ ਨਾ ਕਰ ਦਿਓ, ਪਰ ਇਹਨਾਂ 'ਤੇ ਜ਼ਰੂਰ ਲਾ ਦਿਓ ਚੰਗਾ। ਕਿਉਂਕਿ ਜਦੋਂ ਇਹਨਾਂ ਨੂੰ ਗਿਫਟ ਭੇਜਣੇ ਹੁੰਦੇ ਆ, ਉਦੋਂ ਪੈਸੇ ਪੈਸੇ ਨਹੀਂ ਹੁੰਦੇ ਗੇ, ਉਦੋਂ ਪੈਸੇ ਇੱਕ ਪੇਪਰ ਹੁੰਦਾ ਵਾ। ਅਤੇ ਜਦੋਂ ਕਿਸੇ ਲੋੜਵੰਦ ਦੀ ਹੈਲਪ ਕਰਨ ਦੀ ਗੱਲ ਆ ਜੇ, ਉਹਨਾਂ ਦੀ ਹੈਲਪ ਕਰ ਦਿਓ, ਉਦੋਂ ਪੈਸੇ ਪੇਪਰ ਨਹੀਂ, ਉਦੋਂ ਪੈਸੇ ਡਾਇਮੰਡ ਹੁੰਦੇ ਆ, ਕੋਹੀਨੂਰ ਹੁੰਦਾ ਵਾ।
ਘੀਆ ਦੀ।
ਨਵੇਂ ਢੰਗ ਨਾਲ।
ਹਾਂ, ਦੇਖੋ ਤਾਂ ਸਹੀ ਇੱਕ ਵਾਰੀ ਉੱਠ ਕੇ।
ਹੂੰ।
ਕੋਈ ਦੇਖੋ ਕੱਟ ਕੇ ਆਲੂ ਪਾ ਕੇ ਬਣਾਉਂਦਾ, ਕੋਈ ਦਾਲ ਪਾ ਕੇ ਬਣਾਉਂਦਾ।
ਹੂੰ।
ਹਾਂਜੀ, ਤੁਸੀਂ ਦੇਖ ਲਓ। ਹਾਂ ਹਾਂ, ਕੋਈ ਦਾਲ ਪਾ ਕੇ ਬਣਾਉਂਦਾ ਜੀ, ਹੈਨਾ, ਕੋਈ ਕੋਫਤੇ ਬਣਾ ਲੈਂਦਾ ਹੈ ਤਰੀ ਲਾ ਕੇ, ਪਰ ਮੈਂ ਕੁਝ ਹੋਰ ਕਰਿਆ।
ਚੱਲ ਮੰਮੀ ਤੂੰ ਕੋਈ ਨੀ। ਹੂੰ ਹੂੰ। ਹੂੰ। ਅੱਛਾ।
ਅੱਜ ਪਹਿਲਾਂ ਦੇਖਦੇ ਹਾਂ, ਚਲੋ ਤਾਂ ਸਹੀ।
ਚੱਲ ਫਿਰ ਦੇਖਦੇ ਆ ਭਾਈ ਕਿਆ।
ਆਖੇ ਘੀਆ ਕੱਦੂ ਵੀ ਕੋਈ ਕਿਹੜੇ ਢੰਗ ਨਾਲ ਬਣਾਉਂਦਾ, ਕੋਈ ਕਿਹੜੇ ਢੰਗ ਨਾਲ ਬਣਾਉਂਦਾ, ਕੋਈ ਆਲੂ ਪਾਉਂਦਾ ਵਿੱਚ, ਕੋਈ ਕੋਫਤੇ ਪਾਉਂਦਾ, ਕੋਈ ਦੁੱਧ ਪਾਉਂਦਾ ਵਾ, ਕੋਈ ਕਿਵੇਂ ਬਣਾਉਂਦਾ, ਕੋਈ ਮੂੰਗੀ ਦਾਲ ਪਾਉਂਦਾ, ਕੁਛ ਵੀ ਇਹਨੇ ਕਿਹਾ ਹੈ ਨਾ। ਆਖੇ ਮੈਂ ਨਵੇਂ ਢੰਗ ਨਾਲ ਬਣਾ ਕੇ ਦਿਖਾਉਂਗੀ ਤੁਹਾਨੂੰ ਘੀਆ ਕੱਦੂ ਦੀ ਸਬਜ਼ੀ। ਨਾ ਤੂੰ ਸਬਜ਼ੀ ਦੇ ਵਿੱਚ ਕੀ ਗੱਲ, ਮੈਸਾਂ ਦਾ ਜਿਹੜੇ ਤੁਹਾਡੇ ਰੱਖੀਆਂ ਉਹਨਾਂ ਦਾ ਗੋਹਾ ਪਾਏਂਗੀ ਵਿੱਚ? ਨਵੇਂ ਤਰੀਕੇ ਨਾਲ ਬਣਾ ਕੇ ਦਿਖਾਉਂਗੀ ਮੈਂ ਤੁਹਾਨੂੰ। ਅਤੇ ਇਹ ਪ੍ਰੈਗਨੈਂਟ ਕਾਹਦੀ ਹੋ ਗਈ? ਤੁਸੀਂ ਇਹਦੀ ਤੋਰ ਵੇਖੀ ਆ ਕਿਵੇਂ ਤੁਰਦੀ ਹੈ? ਜਿਵੇਂ ਸ਼ਰਾਬੀ ਆਪਦੇ ਆਪ ਨੂੰ ਪੂਰਾ ਵੈਲੀ ਬੰਦਾ ਸਮਝਦਾ ਹੁੰਦਾ, ਉਹ ਜਿਹੀ ਤੋਰ ਆ ਗਈ ਇਹਦੀ। ਜਨਾਨੀਆਂ ਵਾਲੇ ਤਾਂ ਇਹਦੇ 'ਚ ਲੱਛਣ ਜਮਾਂ ਹੀ ਹੈ ਨਹੀਂ ਗੇ।
ਇਹਦਾ ਨਾ ਜਿਹੜਾ ਲੌਕੀ ਦਾ ਜੂਸ ਆ, ਉਹ ਕੱਢ ਕੇ ਪੀਉਂਗੇ, ਬਹੁਤ ਜ਼ਿਆਦਾ ਬੈਨੀਫਿਟ ਆ।
ਹੂੰ। ਅੱਛਾ।
ਹਾਂ, ਬਹੁਤ ਕੁਝ ਮਿਲਦਾ ਨਾ ਮੇਰੇ ਕਈ।
ਹੂੰ। ਆਹ ਇਹੋ ਜਿਹੇ ਦੇਸੀ ਨੁਸਖੇ ਪਤਾ ਨਹੀਂ ਹੈ, ਅਲਾ- ਇਹ ਹੈ ਤਾਂ ਹਰੀਆਂ ਸਬਜ਼ੀਆਂ 'ਚ ਇਲਾਜ ਬਹੁਤ ਆ ਵੈਸੇ।
ਹਾਂ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ।
ਹੂੰ।
ਆਪਾਂ ਕਹਿੰਦੇ ਆ ਇੱਕ ਗੱਲ ਆ, ਵਜ਼ਨ ਘਟਾਉਣਾ ਹਨਾ, ਅਸੀਂ ਵੀ ਪਿੱਛੇ ਇਨਕਲੂਡ ਆ ਟੇਬਲ ਤੁਸੀਂ ਤੁਹਾਨੂੰ ਲਾ ਦਈਏ।
ਹੂੰ। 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 ਹੂੰ।
ਕਹਿੰਦੇ ਡਾਕਟਰ, ਜਿਹੜੇ ਆਯੁਰਵੈਦਿਕ ਡਾਕਟਰ ਆ, ਕਹਿੰਦੇ ਤੁਹਾਨੂੰ ਇੰਨਾ ਪਤਾ, ਤੁਹਾਡੀ ਹਰ ਇੱਕ ਬਿਮਾਰੀ ਦਾ ਇਲਾਜ ਤੇ ਤੁਹਾਡੇ ਮੋਟਾਪੇ ਵਧਣ ਅਤੇ ਘਟਣ ਦਾ ਵੀ ਇਲਾਜ ਤੁਹਾਡੀ ਰਸੋਈ ਦੇ ਵਿੱਚ ਹੈ।
ਹੂੰ। ਹੂੰ। ਉਹ ਤਾਂ।
ਦੇਖੋ ਤੁਸੀਂ ਸਾਰੇ ਜਣੇ ਇੱਕ ਵਾਰ ਸੋਚ ਕੇ ਵੇਖੋ, ਜੇ ਤੁਸੀਂ ਇਹਨਾਂ ਦਾ ਵਲੌਗ ਦੇਖਦੇ ਆ, ਤੁਹਾਨੂੰ ਨਵੀਂ ਰੈਸਪੀ ਦੇ ਨਾਲ ਨਾਲ ਤੁਹਾਨੂੰ ਗਿਆਨ ਵੀ ਫ੍ਰੀ ਦੇ ਵਿੱਚ ਕਿੰਨਾ ਮਿਲਦਾ ਵਾ। ਕੋਈ ਅੱਜ ਕੱਲ੍ਹ ਦਿੰਦਾ ਗਿਆਨ? ਜੇ ਕਿਸੇ ਨੇ ਕਿਸੇ ਨੂੰ ਆਪਾਂ ਸਲਾਹ ਵੀ ਪੁੱਛ ਲਈਏ ਨਾ, ਕੋਈ ਸਲਾਹ ਵੀ ਫ੍ਰੀ 'ਚ ਨਹੀਂ ਦਿੰਦਾ। ਅਗਲਾ ਕਹੂਗਾ ਸਾਨੂੰ ਸਲਾਹ ਦੇਣ ਦਾ ਕੀ ਮਿਲੂਗਾ?
ਅਗਲਾ ਸਿੱਧਾ ਇਹ ਸਵਾਲ ਕਰਦਾ ਗਾ। ਅਤੇ ਵੇਖੋ ਇੱਥੇ ਤੁਹਾਨੂੰ ਨਵੀਂ ਰੈਸਪੀ ਦੇ ਨਾਲ ਸਲਾਹਾਂ, ਗਿਆਨ, ਗਿਆਨ ਦਾ ਭੰਡਾਰ ਫ੍ਰੀ 'ਚ ਮਿਲ ਜਾਂਦਾ ਵਾ। ਜਾ ਕੇ ਵੇਖਿਆ ਕਰੋ, ਚੰਗੇ ਚੰਗੇ ਕਮੈਂਟ ਨਾ ਕਰਿਆ ਕਰੋ, ਭਲਾਂ ਦੀ ਲਾਹਨਤਾਂ ਪਾ ਦਿਆ ਕਰੋ, ਪਰ ਜਾ ਵੇਖਿਆ ਤਾਂ ਕਰੋ ਇੱਕ ਵਾਰ ਵਲੋਗ ਵੀ, ਹਾਂ ਤੁਹਾਨੂੰ ਕੀ ਇਹਨਾਂ ਨੇ ਗਿਆਨ ਵੰਡਿਆ, ਕੀ ਨਹੀਂ ਵੰਡਿਆ। ਐਂ ਗਿਆਨ ਵੰਡਣ ਬਹਿ ਜਾਂਦਾ ਜਿਵੇਂ ਬਸ ਇਹੀ ਆ, ਇਹੀ ਵਿਦਵਾਨ ਬਣੇ ਹੋਏ ਆ ਵੱਡੇ, ਇਹਨਾਂ ਨੂੰ ਸਾਰੀ ਨੌਲੇਜ ਆ, ਬਾਕੀ ਦੁਨੀਆ ਦੇ ਤਾਂ ਸਾਰੇ ਘੋਗੜ ਹੀ ਤੁਰੇ ਫਿਰਦੇ ਹੈਗੇ। ਬਹਿ ਗਏ ਗਿਆਨ ਵੰਡਣ।
ਪਿਆਜ਼ ਦੇਖ ਲਓ ਇਹ।
ਹਾਂ।
ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਣੇ।
ਲਓ ਜੀ, ਪਿਆਜ਼ ਹੋ ਗਏ ਬਰਾਊਨ,
ਟਮਾਟਰ ਪਾਤੇ, ਹੁਣ ਇਹਦੇ ਵਿੱਚ ਆਪਾਂ ਮਸਾਲਾ ਦੇ ਦੇਣਾ।
ਪੈ ਗਏ ਵਿੱਚ ਟਮਾਟਰ।
ਲੂਣ ਮਿਰਚ ਠੀਕ ਤਾਂ ਉੱਧਰ ਇੱਧਰ ਘੱਟੇ ਪਾਉਣੀ ਇੱਕ ਚਮਚਾ ਬਸ, ਬਹੁਤ।
ਹਾਂ ਹਾਂ, ਉਧਰ ਲੂਣ ਮਿਰਚ ਐਨ ਵਧੀਆ ਹੈ ਉਹ। ਹੂੰ।
ਜਿਹਨੂੰ ਲੋੜ ਹੋਊਗੀ ਆਪਣਾ ਪਾ ਲੂਗਾ ਬੰਦਾ।
ਬਿਲਕੁਲ ਬਿਲਕੁਲ।
ਥੋੜਾ ਜਿਹਾ ਗਰਮ ਮਸਾਲਾ ਜਿਹੜਾ ਆਪਾਂ ਘਰ ਬਣਾਉਂਦੇ।
ਹੂੰ।
ਵੇਖੋ ਦਾਲ ਸਬਜ਼ੀ ਬਣਾਉਣੀ, ਆਪਾਂ ਤੜਕਾ ਲਾਉਂਦੇ ਨਾ, ਹਰੇਕ ਚੀਜ਼ ਚੰਗੀ ਤਰ੍ਹਾਂ ਭੁੰਨਦੇ ਆ ਹਰੇਕ ਚੀਜ਼ ਨੂੰ ਵੀ ਤੜਕਾ ਵਧੀਆ ਲੱਗੇ। ਤੇ ਇਹਨੇ ਵੇਖੋ ਗੰਢੇ ਭੁੰਨ ਕੇ ਬਰਾਊਨ ਕਰਕੇ ਬਸ ਤੇ ਲਾਲ ਟਮਾਟਰ ਵਿੱਚ ਸੱਟਤੇ, ਤੇ ਲਾਲ ਟਮਾਟਰ ਭੁੰਨੇ ਨਹੀਂ ਗੇ, ਰੋਸਟ ਨਹੀਂ ਕੀਤਾ ਉਹਨਾਂ ਨੂੰ, ਥੋੜ੍ਹਾ ਜਿਹਾ ਵੀ ਸਾਰਾ ਲੂਣ ਮਿਰਚ ਵਿੱਚ ਪਾਤੇ ਮਸਾਲੇ ਦੇ ਵੀ ਉਹਨਾਂ ਨੂੰ ਕੱ ਉਵੇਂ ਹੀ ਉੱਤੇ ਕਾਹਤੋਂ ਪਾਤਾ ਵਾ, ਵੀ ਭੋਰਾ ਭੁੰਨ ਤਾਂ ਲੈ ਤੜਕੇ ਨੂੰ ਚੰਗੀ ਤਰ੍ਹਾਂ, ਐਡੀ ਤੈਨੂੰ ਅੱਗ ਲੱਗੀ ਆ ਨਵੀਂ ਰੈਸਪੀ ਦਿਖਾਉਣ ਦੀ, ਚੱਜ ਨਾਲ ਬਣਾ ਤਾਂ ਲੈ ਉਹਨੂੰ ਫਿਰ।
ਰੋਟੀ ਖਾਣੀ ਹੈ ਨਹੀਂ ਮੈਂ।
ਮੈਂ ਦਾਦੀ ਨਾਲ ਰੋਟੀ ਲਿਆ, ਦਾਦੀ ਮੈਂ ਰੋਟੀ ਖਾ
ਰੋਟੀ ਖਾਣੀ ਮੈਂ ਮੈਂ ਰੋਟੀ ਖਾਣੀ।
ਤੇ ਉਹ ਦੇਖੀ ਪੁੱਤ, ਕੋਈ ਨਾ ਕੋਈ ਨਾ, ਬਹਿ ਜਾ ਬਹਿ ਜਾ ਬਹਿ ਜਾ।
ਲਿਆ ਦਾਦੀ ਰੋਟੀ।
ਨਾ ਨਾ, ਮੇਰੇ ਪੁੱਤ ਨੇ ਖਾਣੀ ਹੈ ਭਾਈ।
ਉਹ ਇੰਨਾ।
ਉਹ ਕੁੜੀ ਨੂੰ ਇੰਨਾ ਕੁ ਉਲਝਾਈ ਫਿਰਦੇ, ਕੁੜੀ ਆਪਦੀ ਮਸਤੀ 'ਚ ਖੇਡਣ ਲੱਗੀ ਵਾ, ਉਹਨੂੰ ਉਲਝਾਈ ਜਾਂਦੇ, ਉਹਨੂੰ ਧੱਕੇ ਨਾਲ ਕਹੀ ਜਾਂਦੇ ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ। ਜੇ ਕੁੜੀ ਤੁਹਾਨੂੰ ਪਤਾ ਆਪਦੀ ਮਸਤੀ 'ਚ, ਉਹਨੂੰ ਕਿਉਂ ਉਲਝਾਈ ਜਾਂਦੇ, ਕਿਉਂ ਉਹਨੂੰ ਤੰਗ ਕਰੀ ਜਾਂਦੇ ਆ ਤੁਸੀਂ? ਇਹਨਾਂ ਦੇ ਉਲਝਾਉਣ ਦੇ ਚੱਕਰ 'ਚ ਕੁੜੀ ਨੇ ਸਬਜ਼ੀ ਡੋਲ ਦੇਣੀ ਸੀ ਉਹਨੇ ਬੈੱਡ 'ਤੇ। ਪਾਗਲ ਡੰਗਰ ਜੇ ਨਾ ਹੋਣ ਤਾਂ। ਇਹਨਾਂ ਦੇ ਘਰੇ ਜਿੰਨੇ ਡੰਗਰ ਰੱਖੇ ਨਾ, ਉਹਨਾਂ ਨਾਲ ਸਾਰਾ ਸਾਰਿਆਂ ਨਾਲੋਂ ਵੱਧ ਡੰਗਰ ਤਾਂ ਇਹ ਲੋਕ ਆ ਇਹ।
ਲੈਣ ਆਈਆਂ। ਇਹ ਬਿਹਾਰੀ ਨੇ, ਬਿਹਾਰੀਆਂ ਨੂੰ ਵੈਸੇ ਕਮਰੇ ਕੁਮਰੇ ਹੁਣ ਅਸੀਂ ਘੱਟ ਹੀ ਦਿੰਦੇ ਹੈਗੇ, ਗੁਜਰਾਤੀ ਵਗੈਰਾ ਹੈਗੇ ਨੇ।
ਤੁਸੀਂ ਕਹਿੰਦੇ ਆ ਬਿਹਾਰੀਆਂ ਨੂੰ ਹੁਣ ਅਸੀਂ ਘੱਟ ਹੀ ਦਿੰਦੇ ਹਾਂ ਕਮਰੇ, ਤੇ ਤੁਸੀਂ ਦੋ ਹੀ ਨਾ, ਜਮਾਂ ਹੀ ਨਾ ਦਿਓ ਕਿਸੇ ਵੀ ਬਿਹਾਰੀ, ਯੂਪੀ ਬਿਹਾਰੀ ਨੂੰ ਕਿਸੇ ਨੂੰ ਵੀ ਕਮਰੇ ਨਾ ਦਿਓ ਤੁਸੀਂ, ਕਿਉਂਕਿ ਇੰਨਾ ਵੱਡਾ ਕਾਂਡ ਕਰਤਾ ਵਾ, ਉਹ ਵੀ ਇੱਕ ਭਈਏ ਨੇ ਨਹੀਂ, ਇੱਕ ਭਈਏ ਨੇ ਪੰਜ ਸਾਲ ਦੇ ਬੱਚੇ ਨਾਲ ਕਾਂਡ ਕਰਤਾ ਹੈ, ਅਤੇ ਇੱਕ ਭਈਆ ਜਿਹੜਾ ਲੁਧਿਆਣੇ ਵਿੱਚ ਚਾਰ ਸਾਲ ਦੀ ਬੱਚੀ ਦਾ ਰੇਪ ਕਰਨ ਹੀ ਲੱਗਾ ਸੀ, ਕੁੜੀ ਜਮਾਂ ਨੰਗੀ ਕੀਤੀ ਸੀ, ਉੱਤੋਂ ਫੜਿਆ ਗਿਆ ਹੈ, ਉਹ ਬਚ ਗਿਆ। ਇੱਕ ਭਈਏ ਨੇ ਇੱਕ ਭਾਈ ਵੱਢਤਾ, ਖਣੀ ਬਜ਼ੁਰਗ ਆ, ਪੂਰੀ ਖਬਰ ਮੈਂ ਵੀ ਨਹੀਂ ਸੁਣੀ, ਅੱਧੀ ਸੁਣੀ ਹੈ, ਬਜ਼ੁਰਗ ਨੂੰ ਵੱਢਤਾ। ਇੱਕ ਭਈਆ ਪੰਜਾਬੀ ਜੇ ਉਹਨੇ ਰੇਹੜੀ ਲਾ ਲਈ ਉਹਦੇ 'ਤੇ ਰੋਹਬ ਮਾਰੀ ਜਾਂਦਾ ਹੈ, ਆਪਦੇ ਕੱਪੜੇ ਲਾਹ ਲਾਹ ਕੇ ਦਿਖਾਈ ਜਾਂਦਾ ਹੈਗਾ। ਵੀ ਹਜੇ ਤੁਸੀਂ ਬਿਹਾਰੀਆਂ ਨੂੰ, ਇਹਨਾਂ ਨੂੰ ਕਹਿੰਦੇ ਅਸੀਂ ਕਮਰੇ ਘੱਟ ਦਿੰਦੇ ਹਾਂ, ਜਮਾਂ ਹੀ ਨਾ ਦਿਓ, ਕੱਢੋ ਇਹਨਾਂ ਨੂੰ ਪੰਜਾਬ ਦੇ ਵਿੱਚੋਂ। ਤਾਂ ਕਹਿੰਦੇ ਖੁੱਲ੍ਹੇਆਮ ਕਹੀ ਜਾਂਦੇ ਅਸੀਂ ਪੰਜਾਬੀਆਂ ਨੂੰ ਬਾਹਰ ਕੱਢ ਦੇਣਾ ਵਾ ਤੇ ਪੰਜਾਬ 'ਚ ਰਾਜ ਸਾਡਾ ਹੋਊਗਾ, ਭਈਆਂ ਦਾ ਹੋਊਗਾ। ਤੁਸੀਂ ਕਿਉਂ ਭਈਆਂ ਨੂੰ ਰੱਖੀ ਫਿਰਦੇ ਆ?
ਤੇ ਕੰਟਰੋਵਰਸੀ ਆਪਾਂ ਕਿਸੇ ਨਾਲ ਕਰਨੀ ਨਹੀਂ ਹੈਗੀ ਤੇ ਲੜਾਈਆਂ ਝਗੜਿਆਂ ਤੋਂ ਆਪਾਂ ਦੂਰ ਹੈਗੇ ਆ, ਕਿਉਂਕਿ ਆਪਾਂ ਜਦੋਂ ਵਲੋਗਿੰਗ ਵਾਲੇ ਕੰਮ 'ਚ ਹੀ ਨਹੀਂ ਜਾਣਾ ਹੈਗਾ, ਆਪਦੇ ਬੈਠ ਕੇ ਵਲੋਗਿੰਗ ਕਰੋ ਜਾਂ ਆਪਦੇ ਘਰ ਦੀ ਕਰੋ। ਤੇ ਬਾਕੀ ਹਜੇ ਹੈ
ਚੰਗੇ ਆ ਤੁਸੀਂ ਆਂਟੀ ਜੀ, ਤੁਸੀਂ ਸਮਝ ਗਏ, ਸਾਰੇ ਵਲੋਗਰਾਂ ਨਾਲ ਸਿਆਣੇ ਨਿਕਲ ਗਏ ਵੀ ਕੰਟਰੋਵਰਸੀ ਵਿੱਚ ਕੁਛ ਨਹੀਂ ਰੱਖਿਆ ਗਾ, ਵਾਧੂ ਦੀ ਬੇਇੱਜ਼ਤੀ ਹੁੰਦੀ ਹੈ, ਥੂ ਥੂ ਹੁੰਦੀ ਹੈ, ਲਾਹਨਤਾਂ ਪੈਂਦੀਆਂ। ਤੇ ਚੰਗੇ ਰਹੋਗੇ, ਅੱਗੇ ਤੋਂ ਵੀ ਦੂਰ ਰਹੋਗੇ, ਕਿਉਂਕਿ ਤੁਸੀਂ ਪਹਿਲਾਂ ਵੀ ਇੱਕ ਵਾਰ ਕੀਤਾ ਸੀਗਾ ਵੀ ਹਾਂ ਮੈਂ ਵਲੋਗਰਾਂ ਦੇ ਨਾਲ ਰਲਣਾ ਨਹੀਂ, ਮਿਲਣਾ ਨਹੀਂ, ਮੇਰਾ ਉਹਨਾਂ ਨਾਲ ਬਾਈਕਾਟ ਵਗੈਰਾ ਯੇ ਵੋ। ਹੁਣ ਚੰਗੇ ਰਹੋਗੇ ਤੁਸੀਂ, ਦੂਰ ਹੀ ਰਹੋਗੇ ਤਾਂ, ਕਿਉਂਕਿ ਜੇ ਵਲੋਗਰਾਂ ਨਾਲ ਰਲੋਗੇ ਤਾਂ ਕੰਟਰੋਵਰਸੀ ਜ਼ਰੂਰ ਹੋਊਗੀ ਤੁਹਾਡੀ, ਫਿਰ ਜਿਹੜੀਆਂ ਲਾਹਨਤਾਂ ਪੈਣਗੀਆਂ, ਬੇਇੱਜ਼ਤੀ ਹੋਊਗੀ, ਥੂ ਥੂ ਹੋਊਗੀ, ਉਹ ਵੱਖਰੀ ਗੱਲ ਹੈ।
ਬਹੁਤ ਕੁਛ ਮੇਰੇ ਮਤਲਬ ਕਿ ਗੱਲਾਂ ਕਰਨ ਵਾਲੀਆਂ, ਕਰਾਂਗੇ ਆਪਾਂ ਜ਼ਰੂਰ ਉਹ, ਪਰ ਟਾਈਮ ਲੱਗ ਜੂ ਥੋੜ੍ਹਾ ਜਿਹਾ, ਕਿਉਂਕਿ ਗੱਲ ਕਲੀਅਰ ਕਰਨ ਦੇ ਵਿੱਚ ਜਿੰਨੇ ਚਿਰ ਮੇਰੀ ਗੱਲ ਕੋਈ ਕਲੀਅਰ ਨਾ ਹੋ ਜਾਏ ਮੈਨੂੰ ਚੈਨ ਨਹੀਂ ਆਉਂਦਾ। ਉਹਨਾਂ ਗੱਲਾਂ ਵਾਸਤੇ ਆਪਾਂ ਨੂੰ ਸਬੂਤ ਚਾਹੀਦੇ ਹੁੰਦੇ ਆ, ਹੈ ਨਾ। ਤੇ ਗੱਲਾਂ ਆਪਾਂ ਕਲੀਅਰ ਕਰਾਂਗੇ ਛੇਤੀ, ਜਿਹੜਾ ਸਮਝ ਗਏ ਉਹ ਸਮਝ ਹੀ ਗਏ ਆ।
ਗੱਲਾਂ ਆਪਾਂ ਕਰਾਂਗੇ ਕਲੀਅਰ ਛੇਤੀ, ਤੇ ਕਿਹਦੇ ਬਾਰੇ ਕਰਨੀਆਂ ਲਾਜ਼ਮੀ ਕਿਰਨ ਬਠਿੰਡਾ ਬਾਰੇ ਹੋਣਗੀਆਂ, ਕਿਉਂਕਿ ਤੁਸੀਂ ਵੀ ਬਾਈਕਾਟ ਕਰਤਾ, ਉਹਨੇ ਵੀ ਬਾਈਕਾਟ ਕਰਤਾ, ਤੇ ਉਹਨੇ ਹੁਣ ਵੀਡੀਓਜ਼ ਵਲੌਗ ਜਿਹੜੇ ਹੋਰ ਕਿਸੇ ਨਾਲ ਬਣਾਉਣੇ ਸ਼ੁਰੂ ਕਰਤੇ। ਅੱਗੇ ਤੁਹਾਡੇ ਨਾਲ ਹੁੰਦੀ ਸੀ, ਰੋਜ਼ ਹੀ ਤੁਹਾਡੇ ਘਰੇ ਬੈਠੀ ਹੁੰਦੀ ਸੀਗੀ, ਤੇ ਹੁਣ ਉਹਨਾਂ ਦੀਆਂ ਹੀ ਗੱਲਾਂ ਕਰੋਗੇ ਵੀ ਹਾਂ ਉਹ ਆਏ ਆ ਤੇ ਉਹ ਜਿਉਂ ਆ ਤੇ ਉਹ ਵੋ ਆ।
ਬਾਕੀ ਇੱਕ ਦੋ ਰੋਸਟਾਂ ਨੇ ਕਿਹਾ ਸੀਗਾ ਵੀ ਕੁੱਕੀ ਕਹਿੰਦੀ ਆ ਹੁਣ ਅਸੀਂ ਬਲੌਗਰਾਂ ਨਾਲ ਨਹੀਂ ਜਾਂਦੇ। ਇੱਕ ਪੰਜਾਬੀ ਰੋਸਟ ਹੈ ਭੈਣ ਆਪਣੀ, ਨਾਂ ਨਹੀਂ ਮੈਨੂੰ ਉਹਦਾ ਪਤਾ ਕੀ ਆ, ਉਹ ਭੈਣ ਕਹਿ ਰਹੀ ਸੀ ਕੁੱਕੀ ਨੇ ਪਹਿਲਾਂ ਵੀ ਕਿਹਾ ਸੀ ਮੇਰਾ ਇਹਨਾਂ ਨਾਲ ਕੋਈ ਨਹੀਂ, ਉਹ ਫੇਰ ਚਲੀ ਗਈ ਉੱਥੇ। ਹਾਂ ਭੈਣ, ਤੁਸੀਂ ਸਹੀ ਕਹਿ ਰਹੇ ਹੋ, ਤੇ ਚਲੋ ਕੋਈ ਗੱਲ ਨਹੀਂ, ਬੁਲਾਇਆ ਸੀ ਉਹਨਾਂ ਨੇ, ਕਿਰਨਾਂ ਦੇ ਨਾਲ ਹੀ ਬੁਲਾਇਆ ਸੀ ਆਪਾਂ ਨੂੰ, ਤੇ ਆਪਾਂ ਚਲੇ ਗਏ ਆ, ਕੋਈ ਦਿੱਕਤ ਨਹੀਂ ਹੈਗੀ। ਮੈਨੂੰ ਤਾਂ ਪਤਾ ਵੀ
ਹੁਣ ਇਹਨਾਂ ਗੱਲਾਂ ਕਰਕੇ ਤਾਂ ਕੋਈ ਭਰੋਸਾ ਨਹੀਂ ਕਰਦਾ ਗਾ ਵਲੋਗਰਾਂ 'ਤੇ ਵੀ। ਇੱਕ ਦਿਨ ਕਹਿਣਗੇ ਵੀ ਸਾਡਾ ਸਾਰਿਆਂ ਨਾਲ ਬਾਈਕਾਟ ਹੋ ਗਿਆ ਸੀ, ਕਿਸੇ ਨੂੰ ਬੁਲਾਉਣਾ ਨਹੀਂ, ਚਲਾਉਣਾ ਨਹੀਂ, ਸਾਡਾ ਕੋਈ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਗਾ, ਕੁਛ ਵੀ ਨਹੀਂ ਗਾ। ਫਿਰ ਥੋੜ੍ਹੇ ਦਿਨਾਂ ਬਾਅਦ ਹਫ਼ਤਾ ਨਹੀਂ ਪੈਣ ਦਿੰਦੇ, ਤੁਸੀਂ ਫਿਰ ਇਕੱਠੇ ਹੋ ਜਾਂਦੇ। ਤਾਂ ਹੀ ਤਾਂ ਤੁਹਾਡੇ ਵਲੋਗਰਾਂ 'ਤੇ ਕੋਈ ਵਿਸ਼ਵਾਸ ਨਹੀਂ ਕਰਦਾ, ਕੱਲੀ ਕੱਲੀ ਗੱਲ ਦੇ ਵਿੱਚ ਤੁਹਾਡੇ ਝੂਠ ਹੁੰਦਾ ਹੈਗਾ।
ਨਹੀਂ ਸੀ ਬੁਲਾਇਆ ਗਾ ਐਵੇਂ ਕਹਾਂ। ਤੇ ਕਿਰਨ ਨੂੰ ਮੈਂ ਪੁੱਛਿਆ ਵੀ, ਮੈਂ ਕਿਹਾ ਜੇ ਬੁਲਾਇਆ ਤਾਂ ਮੈਂ ਫੇਰ ਜਾਊਂਗੀ। ਉਹ ਪਹਿਲਾਂ ਕਹੀ ਕਿਰਨ ਜਾਣਾ ਜਾਣਾ ਜਾਣਾ, ਕੋਈ ਫੰਕਸ਼ਨ ਸੀ ਉੱਥੇ ਜਿੱਥੇ ਬਹੁਤ ਨੱਚ ਰਹੇ ਨੇ ਸਾਰੇ ਇਹ। ਫਿਰ ਮੈਂ ਉਹਨੂੰ ਪੁੱਛਿਆ ਵੀ, ਮੈਂ ਕਿਹਾ ਪਹਿਲਾਂ ਦੱਸ ਮੈਨੂੰ ਵੀ ਬੁਲਾਇਆ ਕਿ ਨਹੀਂ ਲੈ, ਇਹ ਕਹਿੰਦੀ ਬੁਲਾਇਆ। ਜੇ ਬੁਲਾਇਆ ਤਾਂ ਲੈ ਕੇ ਜਾਂਦਾ ਅਗਲਾ, ਜਾਣਾ ਵੀ ਪੈਂਦਾ ਗਾ, ਹੈ ਨਾ। ਉੱਥੇ ਵੀ ਭੈਣ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਮੈਨੂੰ, ਕਹਿੰਦੀ ਨਹੀਂ ਮੈਂ ਮੇਰੇ ਕੋਲ ਨੰਬਰ ਨਹੀਂ ਸੀ, ਮੈਂ ਕਿਰਨ ਭੈਣ ਨੂੰ।
ਦੇਖ ਆਂਟੀ, ਵੈਸੇ ਤਾਂ ਤੂੰ ਸਿਆਣੀ ਹੈ, ਠੀਕ ਆ, ਵੀ ਮੇਰੀ ਮੰਮੀ ਦੀ ਉਮਰ ਤੋਂ ਵੀ ਤੂੰ ਬਹੁਤ ਵੱਡੀ ਹੈ, ਪਰ ਮੈਂ ਇੱਕ ਗੱਲ ਕਹੂੰਗੀ, ਜੇ ਉਹ ਜਿਨ੍ਹਾਂ ਨੇ ਤੁਹਾਨੂੰ ਇਨਵਾਈਟ ਕੀਤਾ ਸੀ ਉਹ ਕਿਰਨ ਬਠਿੰਡਾ ਨੂੰ ਕਹਿ ਸਕਦੇ ਵੀ ਹਾਂ ਕੁੱਕੀ committiyan wali ਨੂੰ ਲੈ ਆਈ, ਉਹਨਾਂ ਨਾਲ ਗੱਲ ਕਰ ਸਕਦੇ ਆ, ਤੇ ਉਹਨਾਂ ਕੋਲੋਂ ਤੁਹਾਡਾ ਨੰਬਰ ਨਹੀਂ ਲੈ ਸਕਦੇ ਗੇ? ਉਹ ਕਿਰਨ ਬਠਿੰਡਾ ਤੋਂ ਨੰਬਰ ਲੈਂਦੇ, ਡਾਇਰੈਕਟ ਤੁਹਾਨੂੰ ਕਾਲ ਕਰਦੇ।
ਜੱਬ ਤਾਂ ਤੁਸੀਂ ਆਪਦੀ ਆਪ ਪਾਇਆ ਨਾ। ਉਹ ਕੀ ਪਤਾ ਕਹਿਣਾ ਬਠਿੰਡਾ ਨੇ ਜਾਣ ਕੇ ਆਪਦੇ ਨਾਲ ਜਾਣ ਦੀ ਮਾਈ ਨੇ ਕਹਿਤਾ ਹੋਵੇ ਵੀ ਹਾਂ ਉਹਨਾਂ ਨੇ ਸੱਦਿਆ, ਤੇ ਉਹ ਕਹਿਣਾ ਬਠਿੰਡਾ ਨੇ ਅੱਗੇ ਵੀ ਕਹਿਤਾ ਹੋਵੇ ਜੇ ਤੈਨੂੰ ਪੁੱਛੇ, ਉਹਨੂੰ ਪਤਾ ਹੋਊਗਾ ਤੂੰ ਪੁੱਛੇਂਗੀ, ਤੇ ਜੇ ਪੁੱਛੇ ਤੂੰ ਕਹਿ ਦੀ ਵੀ ਹਾਂ ਮੈਂ ਸੱਦਿਆ ਸੀਗਾ। ਇੱਦਾਂ ਵੀ ਹੋ ਸਕਦਾ ਨਾ, ਜੇ ਗੱਲ ਇੱਧਰ ਹੋ ਸਕਦੀ ਤਾਂ ਗੱਲ ਉੱਧਰ ਵੀ ਹੋ ਸਕਦੀ ਹੈ ਨਾ। ਤੇ ਜੇ ਅਗਲਾ ਕਹਿਣਾ ਬਠਿੰਡਾ ਨੂੰ ਕਹਿ ਸਕਦਾ ਸੀਗਾ, ਤੁਹਾਡਾ ਨੰਬਰ ਕਿਉਂ ਨਹੀਂ ਲੈ ਸਕਦਾ ਸੀ?
ਕਰਦੀ ਹੈਗੀ। ਤੇ ਬਾਕੀ ਚਲੋ ਰੋਸਟਾਂ ਦੀ ਅੱਖ ਰਹਿੰਦੀ ਸਾਰਿਆਂ ਤੇ, ਜੋ ਕੀ ਕਰਦਾ। ਸੋ ਸਹੀ ਸਹੀ ਕੰਟੈਂਟ ਪਾਓ, ਕਿਉਂ ਜ਼ਰੂਰਤ ਨਹੀਂ ਆਪਾਂ ਲੱਚਰਤਾ ਪਾਉਣੀ ਆ ਜਾਂ ਕਿਸੇ ਨੂੰ ਉਹ ਕਰਨਾ ਹੈਗਾ। ਤੇ ਸਬੂਤ ਆਪਾਂ ਸਾਰੇ ਹੁਣ ਇਕੱਠੇ ਕੀਤੇ ਹੋਏ ਨੇ, ਇਸ ਦੇਖਦੇ ਆ ਕੀ ਕਰਨਾ ਗਾ ਗੱਲ, ਕਿਉਂਕਿ ਮੈਨੂੰ ਚੈਨ ਨਹੀਂ ਆਉਣੀ ਜਿੰਨਾ ਚਿਰ ਮੈਂ ਮੈਂ ਕਲੰਕਿਤ ਨਹੀਂ ਹੋਣਾ ਚਾਹੁੰਦੀ ਕਿਸੇ ਗੱਲ ਤੋਂ, ਵੀ ਮੈਂ ਕਲੰਕਿਤ ਹੋਵਾਂ ਕਿਸੇ ਗੱਲ ਤੋਂ, ਵੀ ਲੋਕ ਮੈਨੂੰ ਕਹਿਣ। ਕਿਉਂਕਿ ਜਦੋਂ ਮੈਂ ਆਪਣੀ ਨਵੀਂ ਨਵੀਂ ਗੱਲ ਹੋਈ ਸੀਗੀ ਤੇ ਬੜੇ ਕਮੈਂਟ ਆਏ ਸੀ ਲੋਕਾਂ ਦੇ, ਐਂ ਕਰਤਾ ਜੀ, ਉਹ ਕਰਤਾ ਜੀ, ਇਹ ਕਰਤਾ ਜੀ, ਉਹ ਕਰਤਾ ਜੀ। ਤੇ ਆਪਾਂ ਕਿਸੇ ਵਿੱਚ ਭਾਈਵਾਲ ਹੀ ਹੈ ਨਹੀਂ ਸੀਗੇ।
ਤੁਸੀਂ ਕਹਿੰਦੇ ਵੀ ਸਬੂਤ ਇਕੱਠੇ ਕੀਤੇ ਹੋਏ ਮੇਰੇ ਕੋਲ ਹੈਗੇ ਆ, ਤੇ ਜਿੰਨਾ ਚਿਰ ਗੱਲ ਕਲੀਅਰ ਨਹੀਂ ਹੁੰਦੀ ਮੈਨੂੰ ਤਸੱਲੀ ਨਹੀਂ ਹੋਣੀਗੀ। ਤੇ ਜੇ ਤੁਸੀਂ ਵਲੌਗ ਦੇ ਵਿੱਚ ਇਹ ਗੱਲਾਂ ਕਰ ਸਕਦੇ ਹੋ, ਤੁਸੀਂ ਆਪਦੀ ਜਿਹੜੀ ਗੱਲ ਉਹਨੂੰ ਵੀ ਕਲੀਅਰ ਕਰਕੇ ਦੱਸ ਸਕਦੇ ਸੀਗੇ ਨਾ, ਕਿ ਤੁਹਾਡਾ ਵੀ ਸਿਰਫ ਇੱਕ ਵਿਊ ਲੈਣ ਦਾ ਬਹਾਨਾ ਵੀ ਹਾਂ ਪਹਿਲਾਂ ਲੋਕਾਂ 'ਚ ਸਸਪੈਂਸ ਕ੍ਰੀਏਟ ਕਰਾਂ ਮੈਂ, ਤੇ ਉਸ ਤੋਂ ਬਾਅਦ ਫਿਰ ਲੋਕਾਂ ਨੂੰ ਦੱਸੂੰਗੀ, ਇਸ ਬਹਾਨੇ ਮੇਰੇ ਵਿਊ ਵੱਧ ਜਾਣਗੇ, ਥੋੜ੍ਹੇ ਸਬਸਕ੍ਰਾਈਬਰ ਵੱਧ ਜਾਣਗੇ। ਜੇ ਤੁਹਾਡੇ ਕੋਲ ਸਬੂਤ ਹੈਗੇ, ਕੋਈ ਗੱਲ ਕਲੀਅਰ ਕਰਨੀ ਹੈ, ਸਿੱਧਾ ਡਾਇਰੈਕਟ ਕਰੋ ਨਾ ਗੱਲ ਕਲੀਅਰ। ਇਹਨਾਂ ਨੂੰ ਐਂ ਪਹੇਲੀਆਂ ਵਾਂਗੂ ਕਾਹਤੋਂ ਘੁਮਾਈ ਜਾਂਦੇ ਆ ਗੱਲ ਨੂੰ ਵੀ ਮੇਰੇ ਕੋਲ ਸਬੂਤ ਹੈਗਾ, ਮੈਂ ਸਹੀ ਟਾਈਮ ਆਉਣ 'ਤੇ ਗੱਲ ਕਲੀਅਰ ਕਰੂੰਗੀ ਵਗੈਰਾ ਵਗੈਰਾ।
ਕਿਹੜਾ ਕੋਈ ਮਰ ਗਿਆ ਸੀ, ਅਸੀਂ ਹੱਸ ਨਹੀਂ ਸਕਦੇ। ਇਹ ਗੱਲ ਬਹੁਤ ਗਲਤ ਕਹੀ ਹੈ। ਜਿਨ੍ਹਾਂ ਨੂੰ ਸਮਝ ਆ, ਜਿਨ੍ਹਾਂ ਨੇ ਵੀਡੀਓ ਦੇਖੀ ਆ, ਉਹਨਾਂ ਨੂੰ ਪਤਾ ਕਿੱਡੀ ਵੱਡੀ ਗੱਲ ਕਹੀ ਹੈ ਵੀ ਅਸੀਂ ਕਿਹੜਾ ਉੱਥੇ ਮਰ ਗਿਆਂ ਤੇ ਗਏ ਸੀ, ਅਸੀਂ ਕਿਹੜਾ ਉੱਥੇ ਮਰਗ ਤੇ ਗਏ ਸੀ। ਇਹ ਗੱਲ ਮੈਨੂੰ ਨਹੀਂ ਚੰਗੀ ਲੱਗੀ। ਸੋ ਅਸੀਂ ਤੇ
ਇਹਦੇ ਬਾਰੇ ਤਾਂ ਸਾਰਿਆਂ ਨੂੰ ਹੀ ਪਤਾ ਵੀ ਇਹ ਗੱਲ ਕਿਹਨੇ ਕਹੀ ਸੀਗੀ, ਕਿਹਦੀ ਵੀ ਕਿਹਦਾ ਵਲੌਗ ਸੀ, ਕਿਹਦੀ ਵੀਡੀਓ ਸੀ ਤੇ ਕਿਹਦੇ ਨਾਲ ਬੈਠ ਕੇ ਕਹੀ ਸੀਗੀ। ਰੇਨੂ ਘੋਗਾ ਨੇ, ਸੌਰੀ, ਕਹਿਣਾ ਬਠਿੰਡਾ ਦੇ ਵਲੌਗ 'ਚ ਕਹੀ ਸੀ ਰੇਨੂ ਘੋਗਾ ਨੇ, ਜਦੋਂ ਕਹਿਣਾ ਬਠਿੰਡਾ ਨੇ ਤੇਰੇ ਨਾਲ ਬਾਈਕਾਟ ਕੀਤਾ ਨਾ ਆਂਟੀ, ਉਦੋਂ ਕਹੀ ਸੀਗੀ। ਤੇ ਗੱਲ ਵੀ ਗਲਤ ਆ ਵੀ ਹਾਂ ਉੱਥੇ ਮਰਗਾਂ ਹੋਈਆਂ ਵੀ ਸੀਗੀਆਂ, ਇਹ ਨਹੀਂ ਗਾ ਵੀ ਨਹੀਂ ਹੋਈਆਂ ਸੀ। ਕਿਸੇ ਦੇ ਪਸ਼ੂ ਮਰੇ ਸੀਗੇ, ਕਈਆਂ ਦੇ ਹੁਣ ਪਰਿਵਾਰ ਰੁੜ ਗਏ ਸੀ। ਕਿਸੇ ਦੇ ਬ- ਇੱਕ ਲੇਡੀ ਕਹਿ ਰਹੀ ਸੀਗੀ ਤਿੰਨ ਬੱਚੇ ਆ, ਦੋ ਬੱਚੇ ਮੇਰੇ ਰੁੜ ਗਏ, ਇੱਕ ਬੱਚਾ ਮੇਰੇ ਕੋਲ ਹੈਗਾ ਵਾ। ਇਹ ਐਕਸੀਡੈਂਟ ਵੀ ਹੋਇਆ, ਮਰਗਾਂ ਵੀ ਹੋਈਆਂ, ਠੀਕ ਆ, ਤੇ ਲੋਕਾਂ ਦੀਆਂ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ। ਜੇ ਆਪਾਂ ਕਹਿ ਦਿੰਦੇ ਉੱਥੇ ਮਰਗ ਨਹੀਂ, ਮਰਗਾਂ ਵੀ ਹੋਈਆਂ। ਉੱਥੇ ਕੋਈ ਖੁਸ਼ੀ ਦਾ ਮੌਕਾ ਹੈ ਹੀ ਨਹੀਂ ਸੀਗਾ ਵੀ ਆਪਾਂ ਉੱਥੇ ਜਾ ਕੇ ਦੰਦ ਕੱਢ ਕੇ ਉੱਥੇ ਡੰਗਰਾਂ ਵਾਂਗੂ ਹੱਸੀ ਗਏ। ਉੱਥੇ ਜਾ ਕੇ ਜੇ ਸੇਵਾ ਕਰਨ ਗਏ ਤਾਂ ਰੀਲਸ ਬਣਾਈ ਗਏ। ਚਲੋ ਰੀਲਸ ਬਣਾਓ ਤੁਸੀਂ, ਪਰ ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਤੁਸੀਂ ਉੱਥੇ ਲਾਈਵ ਹੋ ਕੇ ਬਹਿ ਜਾਓ, ਉੱਥੇ ਦੰਦ ਕੱਢੀ ਜਾਓ, ਖਿੜ ਖਿੜ ਹੱਸੀ ਜਾਓ।
ਨੇ ਕਰਦੀਆਂ ਨੇ, ਸਹੀ ਕਰਦੀਆਂ ਨੇ ਆਪਣੀ ਜਗ੍ਹਾ ਸੀ, ਜੇ ਉਹ ਸੁਧਾਰਨ ਵਾਸਤੇ ਹੀ ਕਰਦੀਆਂ ਨੇ ਵੀ ਸੁਧਰੋ।
ਵੀ ਆਪਣਾ ਕੰਟੈਂਟ ਸੁਧਾਰੋ। ਉਹਦੇ ਵਿੱਚ ਇਹ ਵੀ ਗੱਲ ਸਹੀ ਹੈ ਅਤੇ ਲੋਕ ਗਾਲਾਂ ਵੀ ਤਾਂ ਕੱਢਦੇ ਆ। ਜੇ ਹੁਣ ਐਸ ਟੂ ਵਾਲੀ ਸੀਗੀ, ਉਹਨੇ ਚਲੋ ਜੋ ਵੀ ਆ, ਉਹ ਗਾਲਾਂ ਕੱਢਦੀ, ਕੁਛ ਵੀ ਕੁਛ ਵੀ ਕਰਦੀ ਆ। ਉਸ ਨੇ ਕੀ ਕੀਤਾ, ਉਹਨੇ ਲਿੰਕ ਥੱਲੇ ਦੇਤਾ ਮੇਰੀ YouTube ਦਾ ਵੀ ਇਹ ਇਹਨੇ ਹਜੇ ਵੀ ਨਹੀਂ ਲਿੰਕ ਨੂੰ ਡਿਲੀਟ ਕੀਤਾ। ਸੋ ਬਹੁਤ ਵਧੀਆ, ਮੈਂ ਕਰਨਾ ਵੀ ਨਹੀਂ ਸੀ ਹਜੇ, ਕਿਉਂਕਿ ਮੇਰੇ ਦਿਮਾਗ 'ਚ ਹੀ ਨਹੀਂ ਸੀ ਇਹ ਚੀਜ਼। ਉਸ ਨੇ ਦਿੱਤਾ, ਆਪਾਂ ਚੱਕ ਕੇ ਡਿਲੀਟ ਕਰਤਾ, ਠੀਕ ਆ। ਜਿਹੜੀ ਰਮਨ ਰੋਸਟ ਸੀ, ਉਹਨੇ ਨਹੀਂ ਦਿੱਤਾ ਸੀ ਲਿੰਕ ਮੈਨੂੰ। ਉਹਨੇ ਕਿਹਾ ਇਹਨੂੰ ਹਜੇ ਵੀ ਅਕਲ ਨਹੀਂ ਹੈਗੀ। ਚਲੋ ਕੋਈ ਗੱਲ ਨਹੀਂ, ਕੀਤਾ ਰੋਸਟ ਵਧੀਆ, ਸਮਝ ਅਕਲ ਹੀ ਆਈ ਆ। ਜੇ ਮੇਰਾ ਕੋਈ ਹੋਰ ਕੋਈ ਚੱਕ ਕੇ ਲੈ ਜਾਂਦਾ, ਉਹ ਲਿੰਕ ਨੂੰ ਹੋਰ ਚੱਕ ਲੈਂਦਾ, ਮੇਰਾ ਐਸ ਬੀ ਦਾ ਕੋਡ ਕਾਰਡ ਜੋ ਵੀ ਸੀਗਾ ਹੈ ਨਾ, ਬੈਂਕ ਦਾ ਅਕਾਊਂਟ ਸੀਗਾ, ਹੋਰ ਵੀ ਕੋਈ ਚੱਕ ਕੇ ਲੈ ਜਾਂਦਾ। ਉਹ ਬਹੁਤ ਵਧੀਆ, ਉਹ ਕੱਢਦੀ ਗਾਲਾਂ, ਗਾਲਾਂ ਕੱਢ ਕੇ ਸਮਝਾਉਂਦੀ ਆ। ਪਿੱਛੇ ਮੈਂ ਦੇਖ ਰਹੀ ਸੀਗੀ ਕਿ।
ਚਲੋ ਖੁਸ਼ੀ ਇਸ ਗੱਲ ਦੀ ਵੀ ਕੋਈ ਤਾਂ ਸਮਝਿਆ ਨਾ ਵੀ ਜਿਹੜੇ ਰੋਸਟਰ ਆ ਉਹ ਕਿਸੇ ਗੱਲ ਕਰਕੇ ਰੋਸਟ ਕਰਦੇ ਆ, ਕਮੀਆਂ ਤੁਹਾਨੂੰ ਦੱਸਦੇ ਆ ਵੀ ਹਾਂ ਤਾਂ ਕਿ ਤੁਸੀਂ ਸੁਧਰ ਸਕੋ, ਕਮੀਆਂ ਨੂੰ ਸੁਧਾਰ ਸਕੋ, ਕੰਟੈਂਟ ਵਧੀਆ ਕਰ ਸਕੋ। ਨਹੀਂ ਤਾਂ ਸਾਰੇ ਵਲੋਗਰਾਂ ਦੇ ਮੂੰਹ ਤੇ ਇੱਕੋ ਗੱਲ ਆ, ਜਿਹੜੇ ਰੋਸਟਰ ਆ ਸਾਡੇ ਸਿਰੋਂ ਖਾਂਦੇ ਆ, ਰੋਸਟਰ ਦੇ ਵਿਊ ਸਾਡੇ ਸਿਰੋਂ ਆ, ਰੋਸਟਰਾਂ ਦੇ ਜਿਹੜੇ ਸਬਸਕ੍ਰਾਈਬਰ ਆ ਸਾਡੇ ਸਿਰੋਂ, ਜੇ ਸਾਡਾ ਕੰਟੈਂਟ ਬੰਦ ਹੋਏ ਤਾਂ ਰੋਸਟਰਾਂ ਦੀ ਰੋਟੀ ਬੰਦ ਹੋ ਜੂਗੀ, ਉਹ ਤਾਂ ਸੜਕਾਂ 'ਤੇ ਭੀਖ ਮੰਗਣ ਲੱਗ ਜਾਣਗੇ ਵਗੈਰਾ ਵਗੈਰਾ। ਸਾਰੇ ਵਲੋਗਰਾਂ ਦੇ ਮੂੰਹ 'ਤੇ ਇਹੀ ਗੱਲ ਆ। ਖੁਸ਼ੀ ਇਸ ਗੱਲ ਦੀ ਵੀ ਕੋਈ ਤਾਂ ਸਮਝਿਆ ਵੀ ਹਾਂ ਰੋਸਟਰ ਤੁਹਾਡੀਆਂ ਕਮੀਆਂ ਦੱਸਦੇ ਤਾਂ ਕਿ ਤੁਸੀਂ ਸੁਧਰ ਸਕੋ, ਤੁਹਾਡੇ ਕੰਟੈਂਟ ਤੁਸੀਂ ਜਿਹੜੇ ਹੈਗੇ ਉਹ ਆਪਦੇ ਸੁਧਾਰ ਸਕੋ। ਕਿਉਂਕਿ ਰੋਸਟਰਾਂ ਨੂੰ ਪਤਾ, ਹਰ ਕੋਈ ਰੋਸਟ ਨਹੀਂ ਕਰਦਾ ਗਾ, ਕਿਉਂ ਕਿਉਂਕਿ ਜਿਹੜੇ ਹੈਗੇ ਕਈ ਵਲੋਗਰਾਂ ਨੂੰ ਵੀ ਪਸੰਦ ਕਰਦੇ ਵੀ ਹਾਂ ਵਲੋਗਰਾਂ ਨੇ ਕਿਹੜਾ ਗੰਦ ਪਾਇਆ ਵਾ, ਉਹਨਾਂ ਦੇ ਕੰਟੈਂਟ ਬਹੁਤ ਵਧੀਆ ਹੁੰਦੇ ਆ। ਅਤੇ ਕੋਈ ਕੋਈ ਰੋਸਟਰਾਂ ਨੂੰ ਸਪੋਰਟ ਕਰਦਾ ਵੀ ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਇਹਨਾਂ ਨੇ ਗੰਦ ਪਾਇਆ। ਆਉਣ ਵਾਲੀ ਜਨਰੇਸ਼ਨ, ਸਾਡੇ ਬੱਚੇ, ਮੇਰਾ ਬੇਟਾ ਹੈਗਾ ਉਹ ਫੋਨ ਚਲਾਉਂਦਾ, ਉਹ ਤੁਹਾਨੂੰ ਵੇਖਣਗੇ, ਉਹਨਾਂ ਦੇ ਦਿਮਾਗ 'ਤੇ ਗਲਤ ਅਸਰ ਪਊਗਾ ਵੀ ਤੁਸੀਂ ਗੰਦ ਫੈਲਾਈ ਜਾਂਦੇ। ਹਾਂ, ਉਹਨਾਂ ਦੀ ਇਹ ਥਿੰਕਿੰਗ ਆਊਗੀ ਵਲੋਗ ਬਣਾਓ, ਪੈਸਾ ਕਮਾਓ, ਵਿਹਲੇ ਬੈਠੇ ਰਹੋ, ਹੱਡ ਹਰਾਮੀ ਦਿਖਾਓ, ਜਦੋਂ ਵਿਆਹ ਹੋਊਗਾ ਆਪਦੀ ਜਨਾਨੀ ਦਿਖਾਓ। ਉਹਨਾਂ ਦੇ ਦਿਮਾਗ 'ਚ ਇਹ ਥਿੰਕਿੰਗ ਜਾਊਗੀ ਜੋ ਸਾਨੂੰ ਨਹੀਂ ਬਰਦਾਸ਼ਤ ਗੀ। ਇਸ ਕਰਕੇ ਅਸੀਂ ਤੁਹਾਨੂੰ ਦੱਸਦੇ ਹਾਂ ਆਪਦਾ ਕੰਟੈਂਟ ਸੁਧਾਰੋ। ਜੇ ਬੰਦਿਆਂ ਨੇ ਵਲੋਗ ਬਣਾਉਣੇ ਆ ਤਾਂ ਬੰਦੇ ਆਪ ਵਿੱਚ ਆਉਣ ਵਲੋਗ ਦੇ, ਸਾਰਾ ਸਾਰਾ ਵਲੋਗ ਤਾਂ ਜਨਾਨੀਆਂ ਦਾ ਹੁੰਦਾ, ਬੰਦੇ ਵਿੱਚ ਆਉਂਦੇ ਕੋਈ ਪੰਜ ਦਸ ਮਿੰਟ ਮਸਾਂ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।